ਹਾਂਜੀ।
ਕਿੱਦਾਂ ਫਿਰ?
ਠੀਕ ਆ।
ਮੈਂ ਕਿਹਾ ਕੀ ਉਹਦਾ ਨਾਂ ਹੈ, ਮੰਮੀ ਕਿੱਥੇ ਆ?
ਮੰਮੀ ਤੇਰੀ ਅੱਜ ਬੋਲਦੀ ਨਹੀਂ ਗੱਲ ਕਰ, ਕੀ ਮੈਂ ਪੂਜਾ ਬਣੀ ਹੈ? ਚੰਗੀ ਬਸ ਬਣੀ ਹੈ ਤਾਂ ਬੋਲਦੀ ਨਹੀਂ ਹੁਣ ਅੱਜ, ਫਿਰ ਠੀਕ ਹੈ ਨਹੀਂ, ਕੀ ਗੱਲ ਹੈ?
ਮੈਨੂੰ ਮਿਸ ਪੂਜਾ। ਨਹੀਂ, ਅੱਜ ਮੈਂ ਬਿਮਾਰ ਹੋ ਗਈ ਤੇ ਕਦੀ ਮਿਸ ਪੂਜਾ, ਕਦੀ ਕੁਛ।
ਬਹੁਤ ਤੇਰੀ ਬਿਮਾਰੀ ਪਈ, ਕੀ ਬਿਮਾਰ ਹੋ ਗਈ?
ਨਹੀਂ ਸਮਝਿਆ ਕੀ ਹੈ ਮੈਨੂੰ? ਸਮਝਿਆ ਕੀ ਹੈ ਮੈਨੂੰ?
ਕਾਹਦਾ ਬਿਮਾਰ? ਕੀ ਹੋਇਆ ਤੈਨੂੰ?
ਮੈਨੂੰ ਕੀ ਸਮਝਿਆ ਤੁਸੀਂ?
ਹਾਂ, ਸਮਝਿਆ ਤੈਨੂੰ, ਜਾਣ ਕੇ ਰਜਾਈ ਦੇ ਵਿੱਚ ਵੜੀ ਆ।
ਅੱਜ ਮਿਸ ਪੂਜਾ ਬਣ ਗਈ
ਆਹੋ,
ਹੈ।
ਹੈਂ, ਮੈਂ ਸ- ਮੈਂ ਇੰਨਾ ਸੋਹਣਾ ਨਾਂ ਰੱਖਿਆ ਪਿਆ ਮੈਸ ਪੂਜਾ, ਤਾਂ ਮੈਸ ਪੂਜਾ ਤਾਂ ਨੂੰ ਚੜ੍ਹਦੀ ਸਵਾ ਤੇ।
ਆ ਆ ਵੇਖ ਲਾ।
ਮੈਨੂੰ ਮੇਰੇ ਨਾਂ ਸਿੱਧਾ ਲੈਣਾ ਜਿਹੜਾ ਨਾਂ
ਹਾਂ।
ਹਾਂ,
ਦਿੱਤਾ।
ਕਹਿ ਇਹੀ ਚੱਲੂ ਨਾ।
ਇਹ ਹੀ ਨਾ ਚੱਲਣਾ ਮੇਰਾ।
ਆ ਮੇਰੀ ਮਾਂ ਨੇ ਜਿਹੜਾ ਮੇਰਾ ਨਾਂ ਰੱਖਿਆ, ਉਹ ਲੈਣਾ ਨਾਂ ਮੇਰਾ।
ਨਹੀਂ ਨਹੀਂ, ਮੈਂ ਤਾਂ ਇਹ ਤਾਂ ਮੈਂ ਵੀ ਮਾਂ ਆ, ਮੈਂ ਨਹੀਂ ਮਾਂ ਰੱਖ ਸਕਦੀ?
ਕਹਿ ਮੈਂ- ਹਾਂ, ਕਹਿ ਮੇਰੀ ਮਿਸ ਪੂਜਾ ਆ ਤੂੰ।
ਮਾਂ ਮਾਂ ਦੇ ਮ- ਮ- ਸੱਸ ਦੇ ਮਜ਼ਾਕ ਦੇ ਨਾਂ ਰੱਖੇ, ਮਾਂ ਨੇ ਪਿਆਰ ਦੇ ਰੱਖੇ।
ਮੈਂ ਨਹੀਂ ਨਹੀਂ, ਮੈਂ ਮੈਂ ਵੀ ਨਾਂ ਰੱਖ ਸਕਦੀ ਆ।
ਰੱਖ ਸਕਦੀ, ਮੈਂ ਰੱਖਤਾ ਕਿਆ ਮਿਸ ਪੂਜਾ।
ਹਾਂ, ਮੈਂ ਵੀ ਰੱਖ ਸਕਦੀ ਆਹੋ, ਮੈਂ ਬਸ ਪੂਜਾ ਰੱਖ ਦਿੱਤਾ ਬਸ। ਉਹ ਹੇਮਾ ਮਾਲਿਨੀ ਕਿੱਥੇ ਗਈ ਆ?
ਹੇਮਾ ਮਾਲਿਨੀ, ਨਵਨੀਤ ਹੇਮਾ ਮਾਲਿਨੀ।
ਉਹ ਦੂਈ ਦੂਈ ਹੇਮਾ ਮਾਲਿਨੀ ਘਰੇ ਕਿੱਥੇ ਗਈ ਆ? ਚੜ੍ਹ ਗਈ ਕੋਠੇ ਤੇ। ਚਲੋ
ਚੱਲ ਮਿਲਦੇ ਸਵੇਰੇ।
ਕੋਈ ਗੱਲ ਨਹੀਂ, ਮਿਲੋ ਜੀ ਤੁਸੀਂ ਹੁਣ ਬਾਬਿਆਂ ਦੇ ਜਾਓ।
ਮੇਰੀ ਬੀਬੀ ਆ, ਬਸ ਇੱਕ ਦਿਨ ਲਈ ਜਾਣਾ ਬੀਬੀ, ਆ ਜਾਣਾ ਫਿਰ।
ਹਾਂ ਹਾਂ, ਠੀਕ ਆ, ਵਧੀਆ, ਚਲੋ।
Love you.
Love you ਜੀ, love you, love you.
Love you, good night.
ਲੱਭ ਲੱਭ ਜੂਗਾ ਸਭ ਕੁਛ।
Okay, bye.
Okay, bye.